ਕਾਫੀ ਦੇਰ ਪਹਿਲੇ ਸਤਸੰਗ ਇੱਕ ਦਾਸ ਨੂੰ ਫੋਨ ਆਇਆ ਸੀ। ਇਹ ਦਾਸ ਨੇ ਗੱਲ ਸਾਂਝੀ ਵੀ ਕੀਤੀ ਹੋਈ ਹੈ ਸੰਗਤ ਦੇ ਨਾਲ। ਰਾਜਪੁਰੇ ਤੋਂ, ਮੇਰਾ ਖਿਆਲ ਹੈ ਕਿ ਹੋਏਗੀ ਘੱਟੋ ਘੱਟ 5-6 ਸਾਲ ਜਾਂ 7 ਸਾਲ ਪੁਰਾਣੀ ਗੱਲ ਹੋਣੀ। ਰਾਜਪੁਰੇ ਤੋਂ ਇੱਕ ਬੀਬੀ ਜੀ ਦਾ ਫੋਨ ਆਇਆ ਜੀ। ਉਸ ਵੇਲੇ ਉਹਦੀ ਬੱਚੀ ਸਾਧ ਸੰਗਤ ਪਲੱਸ 2 ਦੇ ਵਿੱਚ ਪੜ੍ਹਦੀ ਸੀ, ਪਲੱਸ 2। ਔਰ ਉਹ ਭੈਣ ਨੇ ਦੱਸਿਆ, ਕਹਿੰਦੇ ਇੰਨੀ ਬ੍ਰਿਲੀਅੰਟ ਸੀ ਉਹ ਬੱਚੀ ਕਿ 90-95% ਉਹਨੇ ਲੈ ਕੇ ਆਉਣੀ ਬੱਚੀ, 90-95% ਇੰਨੀ ਬ੍ਰਿਲੀਅੰਟ ਸੀ। ਪਲੱਸ 2 'ਚ ਆਈ, ਕੋਈ ਸੰਗ ਐਸਾ ਬੱਚੀਆਂ ਦਾ ਮਿਲ ਗਿਆ, ਕਿਵੇਂ ਵੀ ਸਮਝ ਲਓ, ਬੁੱਧੀ ਭ੍ਰਿਸ਼ਟ ਹੋ ਗਈ। ਦੂਜਾ ਟਰੈਕ, ਦੂਜੇ ਪਾਸੇ ਖਿਆਲ, ਤੇ ਜਦੋਂ ਧਿਆਨ ਦੂਜੇ ਤੀਜੇ ਪਾਸੇ ਚਲਾ ਜਾਵੇ ਫਿਰ ਪੜ੍ਹਾਈ ਵੱਲ ਪਾਸੇ ਸਾਸ ਬੰਦਾ ਡਾਊਨ ਹੋ ਜਾਂਦਾ, ਡਾਊਨ ਹੋ ਜਾਂਦਾ। ਹੁਣ ਮਾਂ ਨੂੰ ਫਿਕਰ ਪਈ ਹੋਈ ਹੈ, ਘਰ 'ਚ ਕਲੇਸ਼ ਪਿਆ ਹੋਇਆ। ਉਦੋਂ ਸਾਧ ਸੰਗਤ ਚੈਨਲਾਂ ਦੇ ਵਿੱਚ ਬਾਬਾ ਜੀ ਦੀ ਕਿਰਪਾ ਦੇ ਨਾਲ ਉਦੋਂ ਲਾਈਵ ਪ੍ਰੋਗਰਾਮ YouTube ਦੇ ਨਹੀਂ ਸੀ, ਚੈਨਲਾਂ ਦੇ ਪ੍ਰੋਗਰਾਮ ਹੀ ਚੱਲਿਆ ਕਰਦੇ ਸੀ। ਤਾਂ ਬੀਬੀ ਸੁਣਿਆ ਕਰਦੀ ਸੀ ਪ੍ਰੋਗਰਾਮ। ਫੋਨ ਆਇਆ ਉਹਦਾ, ਮੈਂ ਕਹੀ ਦੱਸੋ। ਕਹਿੰਦੇ ਵੀਰ ਜੀ ਇਦਾਂ ਬੱਚੀ ਬਹੁਤ ਬ੍ਰਿਲੀਅੰਟ ਸੀ, ਮੈਂ ਕੀ ਕਰਾਂ, ਔਖਾ ਹੋ ਗਿਆ ਕੰਮ, ਵੀ ਸਮਝਾਉਂਦੀ ਆ, ਟੀਨ ਏਜ ਹੈ, ਹੁਣ ਨਹੀਂ ਬੱਚੇ ਸਮਝਦੇ ਸਾਧ ਸੰਗਤ, ਬਲਕਿ ਐਂਟੀ ਹੋ ਜਾਂਦੇ ਨੇ। ਇਸ ਉਮਰ 'ਚ ਬਹੁਤ ਧਿਆਨ ਦੇਣਾ ਪੈਂਦਾ ਬੱਚਿਆਂ 'ਚ, ਬਹੁਤ ਧਿਆਨ ਦੇਣਾ ਪੈਂਦਾ ਬੱਚਿਆਂ 'ਚ, ਔਰ ਬੜੇ ਤਰੀਕੇ ਦੇ ਨਾਲ ਹੈਂਡਲ ਕਰਨਾ ਪੈਂਦਾ। ਆ ਜਿਹੜਾ ਗੈਪ ਹੈ ਨਾ, ਇਹ ਜਿਹੜੀ ਟੀਨ ਏਜ ਹੈ ਔਰ ਸਾਡੀ ਏਜ ਹੈ ਸਾਧ ਸੰਗਤ, ਇਹਦੇ ਵਿੱਚ ਵਿਚਾਰਾਂ ਦਾ ਬੜਾ ਗੈਪ ਹੁੰਦਾ। ਇਹਦੇ 'ਚ ਬੱਚਿਆਂ ਨੂੰ ਬੜੇ ਤਰੀਕੇ ਦੇ ਨਾਲ ਉਹਨਾਂ ਦਾ ਮਿੱਤਰ ਬਣ ਕੇ, ਫਰੈਂਡਸ ਬਣ ਕੇ ਸਾਧ ਸੰਗਤ ਕੰਮ ਕਰਨਾ ਪੈਂਦਾ, ਤੁਰਨਾ ਪੈਂਦਾ। ਕਹਿੰਦੇ ਘਰ ਉਸ ਬੱਚੀ ਕਰਕੇ ਕਲੇਸ਼ ਪਿਆ ਰਹੀ, ਪੜ੍ਹਾਈ ਵਿੱਚ ਵੀ ਥੱਲੇ ਆ ਰਹੀ ਹੈ, ਧਿਆਨ ਵੀ, ਸੰਗਤ ਵੀ ਉਹਦੀ ਮਾੜੀ, ਕੀ ਕਰਾਂ? ਕਹਿੰਦੇ ਕੁੜੀ ਜਾਤ, ਵਾਹਿਗੁਰੂ ਨਾ ਕਰੇ ਕੋਈ ਉਨੀਕੀ ਗੱਲ ਹੋ ਜਾਏ। ਦਾਸ ਦੇ ਮਨ ਦੇ ਚ ਫੁਰਨਾ ਬਣਿਆ। ਮੈਂ ਕਿਹਾ ਭੈਣ ਜੀ ਅੰਮ੍ਰਿਤ ਵੇਲੇ ਉੱਠਦੇ ਹੋ? ਕਹਿੰਦੇ ਕਦੇ ਕਦੇ ਉੱਠ ਜਾਂਦੀ ਹੈ, ਕਦੇ ਕਦੇ ਨਹੀਂ। ਮੈਂ ਕਿਹਾ ਜੇ ਦਾਸ ਕਵੇ ਰੋਜ਼ ਅੰਮ੍ਰਿਤ ਵੇਲੇ ਉੱਠੋ ਤੇ ਉੱਠ ਜਾਓਗੇ? ਕਹਿੰਦੇ ਤੁਸੀਂ ਭਾਵੇਂ ਜਿੰਨੇ ਮਰਜ਼ੀ ਬੋਲੋ ਮੈਂ ਜਾਗ। ਉਹ ਕਹਿੰਦੇ ਨੇ ਨਾ ਮਰਦਾ ਕਿਆ ਨਾ ਕਰਦਾ। ਕਹਿੰਦੇ ਤੁਸੀਂ ਦੱਸੋ ਤਾਂ ਸਹੀ। ਮੈਂ ਕਿਹਾ ਭੈਣ ਜੀ ਅੰਮ੍ਰਿਤ ਵੇਲੇ ਉੱਠੋ, ਉਸ ਵੇਲੇ ਕੋਈ 2-2.5 ਘੰਟੇ ਬਾਣੀ ਦਾ ਜਾਪ ਸੀ। ਤੇ ਮੈਂ ਕਿਹਾ ਜੀ, ਬੱਚੀ ਦੇ ਸਿਰ ਤੇ ਜਿਹੜਾ ਤੁਸੀਂ ਤੇਲ ਮਲਦੇ ਹੋ, ਕੋਈ ਵੀ ਤੇਲ ਜਿਹੜਾ ਤੁਸੀਂ ਮਲਦੇ ਹੋ ਰੂਟੀਨ, ਉਹ ਤੇਲ ਥੋੜਾ ਅੱਗੇ ਰੱਖ ਲਓ। ਇਹ ਜੁਗਤੀ ਦਾਸ ਸਾਂਝੀ ਕਰਨ ਲੱਗਾ। ਗੁਰੂ ਸਾਹਿਬ ਕਿਰਪਾ ਕਰਨ, ਜਿਹਨੇ ਅਪਣਾਣੀ ਅਪਣਾ ਲਿਓ। ਸਾਧ ਕਈ ਇਸ ਚੀਜ਼ ਤੇ ਕ੍ਰਿਟਿਸਾਈਜ਼ ਕਰਦੇ ਨੇ ਜੀ, ਇਹ ਤੇਲ ਪਾਣੀ ਇਹ ਕਿੱਦਾਂ। ਉਹ ਭਾਈ, ਜਿਸ ਚੀਜ਼ ਦੇ ਨਤੀਜੇ ਆਪਾਂ ਦੇਖੇ ਨੇ, ਆਪਾਂ ਕਿਉਂ ਨਾ ਗੱਲ ਸਾਂਝੀ ਕਰੀਏ? ਆਖੋ ਸਤਨਾਮ। ਮੈਂ ਕਿਹਾ ਜੀ, ਤੇਲ ਜਿਹੜਾ ਬੱਚੀ ਦੇ ਖੋਪੜੇ 'ਚ ਮਲਦੇ ਹੋ, ਉਹ ਤੇਲ। ਕਹਿੰਦੇ ਜੀ ਕਿਹੜਾ ਤੇਲ ਲਵਾਂ? ਮੈਂ ਕਿਹਾ ਜੀ ਇਹਦੇ 'ਚ ਕੋਈ ਫਰਕ ਨਹੀਂ ਪੈਂਦਾ, ਤੁਸੀਂ ਜਿਹੜਾ ਤੇਲ ਬੱਚੀ ਨੂੰ ਲਾਓ, ਕੋਈ ਇਦਾਂ ਵਹਿਮ ਭਰਮ ਨਹੀਂ ਕਰਨਾ। ਥੋੜਾ ਤੇਲ ਲੈ ਲਿਓ, ਉਹ ਲੈ ਕੇ 2-2.5 ਘੰਟੇ ਦਾ ਜਿਹੜਾ ਨੇਮ ਸੀ ਉਹ ਭੁਗਤਾ ਕੇ ਮਹਾਰਾਜ ਦੇ ਚਰਨਾਂ 'ਚ ਅਰਦਾਸ ਕਰਨੀ ਕਿ ਸੱਚੇ ਪਾਤਸ਼ਾਹ ਕਿਰਪਾ ਕਰੋ। ਉਹੀ ਤੇਲ ਦਿਨ ਵੇਲੇ 13 ਪਾਠ ਚੌਪਈ ਸਾਹਿਬ ਦੇ ਕਰਨੇ ਨੇ, ਉਹ ਤੇਲ ਅੱਗੇ ਰੱਖ, 13 ਪਾਠ ਚੌਪਈ ਸਾਹਿਬ ਅੱਗੇ ਤੇਲ ਰੱਖ। 13 ਪਾਠ ਚੌਪਈ ਸਾਹਿਬ ਤੋਂ ਬਾਅਦ ਹੁਣ ਮਹਾਰਾਜ ਦੇ ਚਰਨਾਂ 'ਚ ਅਰਦਾਸ ਕਰੋ, ਗਰੀਬ ਨਿਵਾਜ ਇਹ ਤੇਲ ਖੋਪੜੇ 'ਚ ਲਾਣ ਲੱਗੀ ਹਾਂ, ਸਦਬੁੱਧੀ ਬਖਸ਼, ਸਦਬੁੱਧੀ ਬਖਸ਼। ਤੇ ਮੈਂ ਕਿਹਾ ਉਹ ਤੇਲ ਸਿਰ ਤੇ ਲਾਉਂਦੇ ਆ ਨਾ, ਮੂਲ ਮੰਤਰ ਦਾ ਜਾਪ ਕਰਦੇ ਆ। ਇੱਕ ਮੂਲ ਮੰਤਰ ਖਤਮ ਹੋਵੇ ਤੇ ਨਾਲ ਧੰਨ ਗੁਰੂ ਨਾਨਕ ਮਿਹਰ ਕਰੋ, ਫਿਰ ਮੂਲ ਮੰਤਰ ਸ਼ੁਰੂ, ਫਿਰ ਉਹ ਸਮਾਪਤੀ ਮੂਲ ਮੰਤਰ ਧੰਨ ਗੁਰੂ ਨਾਨਕ ਮਿਹਰ ਕਰੋ। ਮੈਂ ਕਿਹਾ ਇੱਥੋਂ ਹੀ ਗੁਰੂ ਨਾਨਕ ਨੇ ਮੂਲ ਮੰਤਰ ਦੇ ਰਾਹੀਂ ਅੰਦਰ ਸਤਬੁੱਧੀ ਭੇਜਣੀ ਆ। ਆਖੋ ਸਤਨਾਮ। ਇੱਥੋਂ ਹੀ ਭੇਜ। ਯਕੀਨ ਜਾਣਨਾ ਸਾਧ ਸੰਗਤ, ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਹਾਜ਼ਰ ਨਾਜ਼ਰ। ਇਹ ਮੈਂ ਅੱਗੇ ਗੱਲ ਲਾਈ ਹੋਈ। ਔਰ ਇਸ ਗੱਲ ਤੋਂ ਬਾਅਦ ਸਾਧ ਸੰਗਤ ਜੀ, ਬੜਿਆਂ ਨੇ ਮੈਨੂੰ ਇਹ ਚੀਜ਼ ਦੱਸੀ ਕਿ ਅਸੀਂ ਵੀ ਇਹ ਟਰਾਈ ਕੀਤਾ ਤੇ ਬੜੀ ਬਖਸ਼ਿਸ਼ ਹੋਈ। ਕੁਝ ਦਿਨ ਕੀਤਾ ਜੀ, ਕੁਝ ਦਿਨ, ਤੇ ਬਾਣੀ ਦੇ ਸਦਕਾ ਮੈਂ ਤੁਹਾਨੂੰ ਇੱਕ ਛੋਟੀ ਜੀ ਗੱਲ ਦੱਸ ਦਿਆਂ, ਲਿਖ ਲਓ ਇਹ ਗੱਲ। ਅੰਮ੍ਰਿਤ ਵੇਲਾ ਹੋਵੇ ਤੇ ਗੁਰਾਂ ਦੀ ਬਾਣੀ ਹੋਵੇ, ਆਖੋ ਸਤਨਾਮ। ਅੰਮ੍ਰਿਤ ਵੇਲਾ ਹੋਵੇ ਤੇ ਗੁਰਾਂ ਦੀ ਬਾਣੀ ਹੋਵੇ, ਸਾਧ ਸੰਗਤ ਹੋ ਹੀ ਨਹੀਂ ਸਕਦਾ ਬਖਸ਼ਿਸ਼ ਹੋਵੇ ਹੀ ਨਾ। ਆਖੋ ਸਤਨਾਮ। ਹੋ ਹੀ ਨਹੀਂ ਸਕਦਾ ਕਿ ਬਖਸ਼ਿਸ਼ ਨਾ ਹੋਵੇ, ਹੋਏਗੀ ਹੀ ਹੋਏਗੀ ਬਖਸ਼ਿਸ਼। ਇਹ ਗੁਰੂ ਦੀ ਰਹਿਮਤ ਵਰਤਦੀ ਹੈ, ਬਖਸ਼ਿਸ਼ ਵਰਤਦੀ ਹੈ ਸਾਧ ਸੰਗਤ। ਕੁਝ ਦਿਨ ਲੰਘੇ ਨੇ ਤੇ ਕੁਝ ਦਿਨਾਂ ਬਾਅਦ ਦਾਸ ਨੂੰ ਫੋਨ ਆਇਆ, ਬੀਬੀ ਖਿੜੀ ਹੋਈ, ਖਿੜੀ ਹੋਈ। ਮੈਂ ਕਿਹਾ ਭੈਣ ਜੀ ਕੀ ਹੋਇਆ? ਆਪਣੀ ਮੁਬਾਰਕ ਰਸਨਾ ਤੋਂ ਭੈਣ ਨੇ ਕਿਹਾ, ਕਹਿੰਦੇ ਵੀਰ ਜੀ ਬਾਣੀ 'ਚ ਐਡੀ ਤਾਕਤ ਹੈ, ਅੰਮ੍ਰਿਤ ਵੇਲੇ 'ਚ ਐਡੀ ਤਾਕਤ। ਕਹਿੰਦੇ ਮੈਂ ਸੁਣਦੀ ਸੀ ਪਰ ਅੱਜ ਅੱਖੀਂ ਵੇਖ ਲਿਆ। ਮੈਂ ਕਿਹਾ ਭੈਣ ਕੀ ਹੋਇਆ? ਕਹਿੰਦੇ ਜਿੱਦਾਂ ਤੁਸੀਂ ਦੱਸਿਆ ਸੀ ਉਦਾਂ ਮੈਂ 2.5 ਘੰਟੇ ਬਾਣੀ ਪੜ੍ਹੀ, ਸਿਮਰਨ ਕੀਤਾ, ਫਿਰ ਉਹੀ ਤੇਲ 13 ਪਾਠ ਚੌਪਈ ਸਾਹਿਬ ਕੀਤੇ, ਲਗਾਤਾਰ ਇਹਨੂੰ ਲਗਾਇਆ, ਮੂਲ ਮੰਤਰ ਕਰਦੇ। ਕਹਿੰਦੇ ਅੱਜ ਕੁਝ ਦਿਨ ਹੋਏ ਨੇ, ਮਾਲਕ ਦੀ ਇੰਨੀ ਕਿਰਪਾ ਹੋ ਗਈ, ਇੰਨੀ ਬਖਸ਼ਿਸ਼ ਹੋ ਗਈ, ਆਪ ਹੀ ਇਹ ਬੱਚੀ ਜਿਹੜੀ ਦੂਜੇ ਪਾਸੇ ਤੁਰ, ਕਹਿੰਦੇ ਆਪ ਹੀ ਇਹਦਾ ਮਨ, ਇਹਦੀ ਬੁੱਧੀ ਪਲਟਣੀ ਸ਼ੁਰੂ ਹੋ ਗਈ। ਇਹਨੇ ਆਪ ਹੀ ਮੈਨੂੰ ਕਿਹਾ, ਕਹਿੰਦੇ ਮੰਮਾ ਬਹੁਤ ਤੁਹਾਨੂੰ ਤੰਗ ਕਰਤਾ, ਬਹੁਤ ਤੰਗ, ਅੱਜ ਤੋਂ ਬਾਅਦ ਤੁਹਾਨੂੰ ਤੰਗ ਨਹੀਂ ਕਰਦੀ, ਮੁੜ ਮੈਂ ਉਹ ਸੰਗਤ ਤੇ ਨਹੀਂ ਜਾਂਦੀ ਤੇ ਮੁੜ ਕੇ ਅੱਜ ਤੋਂ ਬਾਅਦ ਮੈਂ ਆਪਣੀ ਪੜ੍ਹਾਈ ਵੱਲ ਹੀ ਧਿਆਨ ਕਰਾਂਗੀ। ਆਖੋ ਸਤਨਾਮ। ਉਹ ਕਹਿੰਦੀ ਹੈ ਵੀਰ ਜੀ ਮੈਂ ਸਮਝਾਉਂਦੀ ਥੱਕ ਗਈ, ਇਹਨਾਂ ਦੇ ਪਿਤਾ ਜੀ ਸਮਝਾਉਂਦੇ ਥੱਕ ਗਏ, ਘਰ ਦੇ ਸਾਰੇ, ਬਲਕਿ ਕਲੇਸ਼ ਵਧਾ ਦਿੰਦੀ ਸੀ। ਅਸੀਂ ਕੁਝ ਨਹੀਂ ਬੋਲਿਆ। ਦਾਸ ਨੇ ਗੱਲ ਕਹੀ ਸੀ, ਮੈਂ ਕਿਹਾ ਬੱਚੀ ਨੂੰ ਕੁਝ ਨਾ ਬੋਲੀ, ਛੱਡ ਦੇ ਗੁਰੂ ਨਾਨਕ ਦੇ ਭਰੋਸੇ, ਆਪੇ ਗੁਰੂ ਨਾਨਕ ਦੀ ਬਾਣੀ ਵਰਤੇਗੀ। ਕਹਿੰਦੇ ਵੀਰ ਜੀ ਇੱਥੇ ਤੱਕ ਹੁੰਦਾ ਤਾਂ ਵੀ ਬਖਸ਼ਿਸ਼, ਪਰ ਇਸ ਤੋਂ ਅੱਗੇ ਕਮਾਲ ਦੀ ਗੱਲ ਹੋ ਗਈ। ਮੈਂ ਕਿਹਾ ਇਸ ਤੋਂ ਅੱਗੇ ਕੀ ਕਮਾਲ ਦੀ ਗੱਲ ਹੈ? ਕਿ ਬੱਚੀ ਵਾਪਸ ਆ ਗਈ, ਉਹਨੇ ਪ੍ਰੋਮਿਸ ਕਰ, ਆਪ ਹੀ ਉਹਨੇ ਪ੍ਰੋਮਿਸ ਕੀਤਾ ਜੀ, ਆਪ ਹੀ ਕਹਿੰਦੇ ਹੁਣ ਪੜ੍ਹਾਈ ਵਾਲੇ ਪਾਸੇ ਤੁਰ ਪਈ ਹੈ। ਤੇ ਮੈਂ ਕਿਹਾ ਹੁਣ ਇਸ ਤੋਂ ਉੱਪਰ ਦੀ ਗੱਲ? ਕਹਿੰਦੇ ਜੀ ਇਸ ਤੋਂ ਉੱਪਰ ਦੀ ਗੱਲ ਆ ਹੋ ਗਈ, ਜਿਹੜਾ ਫੋਨ ਮੈਂ ਤੁਹਾਨੂੰ ਹੁਣ ਕੀਤਾ ਨਾ ਜੀ, ਕਹਿੰਦੇ ਮੈਂ ਆਪ ਨਹੀਂ ਕੀਤਾ, ਕਹਿੰਦੇ ਇਹ ਮੇਰੀ ਬੱਚੀ ਕੋਲ ਬੈਠੀ ਹੈ, ਇਹਨੇ ਕਰਵਾਇਆ। ਧਿਆਨ ਨਾਲ ਸੁਣਿਓ, ਇਹਨੇ ਮੇਰੇ ਕੋਲ ਫੋਨ ਕਰਵਾਇਆ, ਕਹਿੰਦੇ ਵੀਰ ਜੀ ਨੂੰ ਫੋਨ ਕਰੋ ਹੁਣੇ ਹੀ। ਤੇ ਕਹਿੰਦੇ ਜਿੱਥੇ ਤੁਸੀਂ ਨੇਮ ਲਿਆ, ਮੈਨੂੰ ਵੀ ਅੰਮ੍ਰਿਤ ਵੇਲੇ ਦਾ ਨੇਮ ਲੈ ਕੇ ਦਿਓ, ਮੈਂ ਵੀ 2 ਘੰਟੇ ਅੰਮ੍ਰਿਤ ਵੇਲੇ ਬਾਣੀ ਪੜ੍ਹਾਂਗੀ। ਆਖੋ ਸਤਨਾਮ। ਇਹ ਵੱਡੀ ਗੱਲ ਹੈ, ਇਹ ਵੱਡੀ ਗੱਲ ਹੈ। ਤੇ ਮੈਂ ਹੈਰਾਨ ਸੀ, ਹੈਰਾਨ। 12ਵੀਂ ਚ ਉਹ ਬੱਚੀ ਉਸ ਵੇਲੇ ਪੜ੍ਹਦੀ ਸੀ, ਹੁਣ ਇਸ ਵੇਲੇ ਪਤਾ ਨਹੀਂ ਪੜ੍ਹਦੀ ਵੀ ਕਿ ਬੱਚੀ ਦਾ ਵਿਆਹ ਹੋ ਗਿਆ ਕਿਵੇਂ, ਮੈਨੂੰ ਨਹੀਂ ਪਤਾ, ਸੰਪਰਕ ਨਹੀਂ ਬੱਚੀ ਦਾ। ਉਸ ਵੇਲੇ ਸਾਧ ਸੰਗਤ ਜਦੋਂ ਉਹਦੀ ਮਾਤਾ ਨੇ ਮੈਨੂੰ ਕਹੀ ਨਾ ਗੱਲ, ਤੇ ਮੈਂ ਵੀ ਹੈਰਾਨ। ਉਹਦੀ ਮਾਤਾ ਨੇ ਕਿਹਾ ਸੀ ਬਾਣੀ ਤੋਂ ਬੜਾ ਭੱਜਦੀ ਹੈ ਜੀ, ਤੇ ਮੈਂ ਹੈਰਾਨ, ਇਹ ਬਾਣੀ ਪੜ੍ਹਨ ਲਈ ਤਿਆਰ ਹੈ। ਮੈਂ ਕਿਹਾ ਬਿਟੀਆ ਨੂੰ ਫੋਨ ਦਿਓ। ਉਹਨੂੰ ਫੋਨ ਦਿੱਤਾ ਮਾਂ ਨੇ। ਮੈਂ ਕਿਹਾ ਪੁੱਤਰ ਤੂੰ ਫੋਨ ਕਰਵਾਇਆ? ਕਹਿੰਦੇ ਜੀ। ਮੈਂ ਕਿਹਾ ਜਿਹੜੀ ਮਾਤਾ ਤੇਰੀ ਗੱਲ ਕਰਦੀ ਵੀ ਹੈ ਕਿ ਤੂੰ ਅੰਮ੍ਰਿਤ ਵੇਲੇ ਉੱਠਣਾ, ਬਾਣੀ ਪੜ੍ਹਨੀ 2-2.5 ਘੰਟੇ, ਇਹ ਸੱਚ? ਕਹਿੰਦੇ ਜੀ।
ਮੈਂ ਕਿਹਾ, ਕਿੱਦਾਂ ਤੇਰਾ ਮਨ ਮੰਨਿਆ? ਤੂੰ ਤਾਂ ਬਾਣੀ ਤੋਂ ਭੱਜਦੀ ਸੀ, ਵੀ ਕਿੱਦਾਂ ਤੇਰਾ ਮਨ ਮੰਨਿਆ? ਕਹਿੰਦੇ, ਵੀਰ ਜੀ, ਇਹ ਤਾਂ ਮੈਨੂੰ ਪਤਾ ਨਹੀਂ, ਇਹ ਤਾਂ ਮੈਨੂੰ ਪਤਾ ਨਹੀਂ ਕਿੱਦਾਂ ਮਨ ਮੰਨਿਆ, ਪਰ ਜਿਹੜਾ ਨੇਮ ਮਾਤਾ ਅੰਮ੍ਰਿਤ ਵੇਲੇ ਚੌਪਈ ਸਾਹਿਬ, ਹੋਰ ਸਾਰੇ ਪਾਠ, ਕਹਿੰਦੇ ਇਹ ਜਦੋਂ ਤੇਲ ਮਲਦੇ ਸੀ ਮੈਨੂੰ ਸ਼ਾਂਤੀ ਬੜੀ ਆਉਂਦੀ ਸੀ। ਆਖੋ ਸਤਨਾਮ। ਸ਼ਾਂਤੀ। ਕਹਿੰਦੇ ਮੇਰੇ ਮਨ ਨੇ ਗਵਾਹੀ ਦਿੱਤੀ ਵੀ ਜੇ ਇਹ ਬਾਣੀ ਮੇਰੀ ਬੁੱਧੀ ਪਲਟਾ ਸਕਦੀ ਹੈ ਤੇ ਕਿਉਂ ਨਾ ਹੋਵੇ ਇਹ ਬਾਣੀ ਨੂੰ ਮੈਂ ਆਪਣਾ ਜੀਵਨ ਸਾਥੀ ਬਣਾਵਾਂ। ਆਖੋ ਸਤਨਾਮ। ਜੀਵਨ ਦਾ ਸਾਥੀ, ਜੀਵਨ ਦਾ ਅੰਗ ਬਣਾਵਾਂ ਇਹ ਬਾਣੀ ਅੰਮ੍ਰਿਤ ਵੇਲੇ। ਮੈਂ ਕਿਹਾ, ਪੁੱਤਰ ਜਾਗ ਜਾਏਗੀ, 12ਵੀਂ ਦੀ ਪੜ੍ਹਾਈ ਹੈ, 12ਵੀਂ ਦੀ ਪੜ੍ਹਾਈ ਹੈ। ਕਹਿੰਦੇ, ਵੀਰ ਜੀ ਤੁਹਾਨੂੰ ਪਤਾ ਨਹੀਂ ਮੈਂ ਜਿੱਦੀ ਬੜੀ। ਕਹਿੰਦੇ, ਤੁਹਾਨੂੰ ਪਤਾ ਨਹੀਂ ਮੈਂ ਜਿੱਦੀ ਬੜੀ, ਜੋ ਠਾਣ ਲਵਾਂ ਮੈਂ ਕਰਦੀ। ਮੈਂ ਕਿਹਾ, ਬਸ ਆਹ ਚੰਗੀ ਗੱਲ ਕੀਤੀ ਆ। ਜਿੱਦ ਸਾਰਿਆਂ 'ਚ ਹੁੰਦੀ ਹੈ, ਸਾਰਿਆਂ 'ਚ ਹੁੰਦੀ ਹੈ, ਕੋਈ ਵਿਰਲਾ ਹੀ ਚੰਗੇ ਪਾਸੇ ਜਿੱਦ ਲਾਉਂਦਾ ਹੈ, ਕੋਈ ਵਿਰਲਾ ਚੰਗੇ ਪਾਸੇ ਵੱਲ ਆਪਣੀ ਜਿੱਦ ਲਾਉਂਦਾ, ਨਹੀਂ ਤਾਂ ਸਾਧ ਸੰਗਤ ਮਾੜੇ ਪਾਸੇ ਵੱਲ ਸਾਡੀ ਜਿੱਦ ਲੱਗੀ ਹੁੰਦੀ ਹੈ। ਮਾੜੇ ਪਾਸਿਆਂ ਵੱਲ ਸਾਡੇ ਬੱਚਿਆਂ ਦੀ ਸਾਡੀ ਆਪਣੀ ਜਿੱਦ ਲੱਗੀ ਹੈ। ਹਰ ਬੰਦਾ ਜਿੱਦੀ ਹੈ ਜੀ, ਹਰ ਬੰਦਾ ਜਿੱਦੀ ਹੈ, ਪਰ ਧਿਆਨ ਰੱਖਣਾ, ਸਵਾਦ ਆ ਜੇ ਸਾਡੀ ਜਿੱਦ ਅੰਮ੍ਰਿਤ ਵੇਲੇ ਲਈ ਹੋਵੇ, ਸਾਡੀ ਜਿੱਦ ਸੁਖਮਨੀ ਲਈ ਹੋਵੇ। ਕਰਨੀ ਹੈ ਤੇ ਕਰਨੀ ਸੁਖਮਨੀ ਸਾਹਿਬ, ਕਰਨਾ ਪਾਠ ਤੇ ਕਰਨਾ ਹੀ ਹੈ ਸੁਖਮਨੀ ਸਾਹਿਬ, ਅੰਮ੍ਰਿਤ ਵੇਲੇ ਜਾਗਣਾ ਤੇ ਜਾਗਣਾ ਹੀ, ਆ ਜਿੱਦ ਚੰਗੇ ਪਾਸੇ ਵੱਲ ਹੋਵੇ ਸਾਧ ਸੰਗਤ।
ਬੋਲੇ ਸੋ ਨਿਹਾਲ।
ਮੈਂ ਬੱਚੀ ਨੂੰ ਸ਼ਾਬਾਸ਼ੀ ਦਿੱਤੀ, ਮੈਂ ਕਿਹਾ ਸ਼ਾਬਾਸ਼ ਬੇਟਾ, ਸਦਕਾ। ਮੈਂ ਕਿਹਾ ਤੇਰੀ ਗੱਲ ਜ਼ਰੂਰ ਸੰਗਤ 'ਚ ਲਾਵਾਂਗਾ, ਪਤਾ ਨਹੀਂ ਇਸ ਗੱਲ ਦੇ ਸਦਕਾ ਕਿੰਨਿਆਂ ਨੂੰ ਰਸਤੇ ਮਿਲੇ, ਕਿੰਨਿਆਂ ਦੀ ਜਿੱਦ ਨੈਗੇਟਿਵ ਤੋਂ ਪੋਜ਼ਿਟਿਵ ਵਾਲੇ ਪਾਸੇ ਆ ਜਾਏ। ਆਖੋ ਸਤਨਾਮ। ਯਕੀਨ ਜਾਣਨਾ ਸਾਧ ਸੰਗਤ, ਇਹ ਸਾਰੀਆਂ ਬਰਕਤਾਂ ਅੰਮ੍ਰਿਤ ਵੇਲੇ ਦੀ, ਅੰਮ੍ਰਿਤ ਵੇਲੇ ਦੀ। ਇੱਕ ਅੰਮ੍ਰਿਤ ਵੇਲੇ ਕੋਈ ਜਾਗ ਜਾਵੇ, ਬਾਣੀ ਪੜ੍ਹੇ, ਕਿੰਨੇ ਤੁਹਾਡੇ ਰੁਕੇ ਰਸਤੇ, ਰੁਕੇ ਹੋਏ ਸਾਧ ਸੰਗਤ ਰਸਤੇ ਖੁੱਲਣਗੇ, ਕਿੰਨੇ ਰੁਕੇ ਹੋਏ ਕੰਮ ਤੁਰਨਗੇ। ਯਕੀਨ ਜਾਣਨਾ, ਬਸ ਇੱਕ ਅੰਮ੍ਰਿਤ ਵੇਲਾ ਸੰਭਾਲ ਲਓ। ਗੁਰੂ ਨਾਨਕ ਨੇ ਤੁਹਾਡੀਆਂ ਜ਼ਿੰਮੇਵਾਰੀਆਂ ਸੰਭਾਲ ਲੈਣੀਆਂ।